ਇਹ ਆਪਾਂ ਅੱਜ ਗੁਰਾਇਆ ਸ਼ਹਿਰ ਦੇ ਨੇੜੇ ਰੁੜਕਾ ਖੁਰਦ ਨਗਰ ਹੈ। ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਜੀ, ਜਿਨ੍ਹਾਂ ਨੂੰ ਕਲਗੀਧਰ ਪਿਤਾ ਜੀ ਨੇ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਕਲਗੀ ਤੋੜਾ ਸ਼ਸਤਰ ਬਸਤਰ ਬਖਸ਼ੇ ਸੀ। ਇਹ ਜਥੇਦਾਰ ਬਾਬਾ ਤਰਲੋਚਨ ਸਿੰਘ ਜੀ ਨੇ, ਜਿਹੜੇ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਦੀ ਪੀੜ੍ਹੀ ਵਿੱਚੋਂ ਨੇ। ਇਹ ਗੁਰਾਇਆ ਸ਼ਹਿਰ ਦੇ ਨੇੜੇ ਰੁੜਕਾ ਖੁਰਦ ਨਗਰ ਹੈ। ਅੱਜ ਇਕੱਤੀ ਅਗਸਤ ਦੋ ਹਜ਼ਾਰ ਪੱਚੀ ਨੂੰ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਵਿੱਚ ਦੀਵਾਨ ਸਜੇ ਨੇ।
ਬੰਦ ਨਾ ਕਰੀ।
ਉਹਨਾਂ ਦੀਵਾਨਾਂ ਵਿੱਚ ਆਪਾਂ ਹਾਜ਼ਰੀ ਭਰੀ ਹੈ। ਜਥੇਦਾਰ ਬਾਬਾ ਤਰਲੋਚਨ ਸਿੰਘ ਜੀ ਨਾਲ ਸੀ, ਬੜਾ ਸਾਥ ਆ ਉਹਨਾਂ ਦੇ। ਸਾਡੇ ਸਤਿਕਾਰਯੋਗ ਭੂਆ ਗੁਰਪਾਲ ਕੌਰ ਜੀ ਲੁਧਿਆਣੇ ਵਾਲੇ, ਉਹ ਵੀ ਸਾਥ ਸੀ। ਸਾਰੀ ਸੰਗਤ, ਸਮੁੱਚੀ ਪ੍ਰਬੰਧਕ ਕਮੇਟੀ, ਸਾਰੀਆਂ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਬੇਅੰਤ ਬੇਅੰਤ ਹੀ ਵਧਾਈਆਂ ਹੋਣ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦ ਨਾ ਕਰੀ। ਇੱਕ ਵਾਰੀ ਅੱਗੇ ਜਾ ਕੇ ਬਣਾ ਲੈ, ਨਾਲ ਹੀ ਉਹ ਨਾਲ ਹੀ ਉਹ ਭੱਜ ਕੇ ਜਾਓ।